ਅੱਜ ਚੌਦਾਂ ਦਿਨ ਪੂਰੇ ਹੋ ਗਏ ਆ, ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਨਾਲ ਗੱਲ ਕਰਨ ਨਹੀਂ ਆਇਆ।
ਹੁਣ ਤੀਹ ਤਰੀਕ ਨੂੰ ਅਸੀਂ ਦੋਨੋਂ ਜਥੇਬੰਦੀਆਂ ਵੱਲੋਂ ਅਸੀਂ ਇਹ ਲਿਖਿਆ ਵਾ ਵੀ ਅਸੀਂ ਕੱਲ੍ਹ ਨੂੰ ਇਹਨੂੰ ਤਾਲਾ ਲਾ ਕੇ ਬੰਦ ਕਰਾਂਗੇ। ਆਹ ਸਾਡੀ ਮੰਗਾਂ ਮੰਨ ਲੈਣ, ਅਸੀਂ ਤਾਂ ਉੱਠ ਕੇ ਜਾਣ ਨੂੰ ਤਿਆਰ ਹਾਂ।
ਲੁਧਿਆਣੇ ਫਿਲੌਰ ਜਾਣਾ, ਉਹਦੇ ਲਈ ਓਨਾ ਤੇਲ ਨਹੀਂ ਲੱਗਦਾ ਜਿੰਨਾ Toll plaza toll.
Punjab ਦਾ ਸਭ ਤੋਂ ਮਹਿੰਗਾ ਅਤੇ ਸਭ ਤੋਂ ਵੱਡਾ ਲਾਡੋਵਾਲ ਟੋਲ ਪਲਾਜ਼ਾ ਕਿਸਾਨਾਂ ਨੇ ਕੱਲ੍ਹ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਤੀਹ ਜੂਨ ਨੂੰ ਸਵੇਰੇ ਦਸ ਵਜੇ ਤਾਲਾ ਲਾ ਕੇ ਕਿਸਾਨ ਲਾਡੋਵਾਲ ਟੋਲ ਪਲਾਜ਼ਾ ਨੂੰ ਹਮੇਸ਼ਾ ਲਈ ਬੰਦ ਕਰ ਦੇਣਗੇ। ਲਗਾਤਾਰ ਪਿਛਲੇ ਦੋ ਹਫ਼ਤਿਆਂ ਤੋਂ ਕਿਸਾਨ ਟੋਲ ਪਲਾਜ਼ਾ ਤੇ ਧਰਨੇ ਤੇ ਬੈਠੇ ਹਨ ਅਤੇ ਕਿਸਾਨਾਂ ਦੀ ਮੰਗ ਹੈ ਕਿ ਟੋਲ ਪਲਾਜ਼ਾ ਦੀਆਂ ਵਧਾਈਆਂ ਹੋਈਆਂ ਕੀਮਤਾਂ ਵਾਪਸ ਲਈਆਂ ਜਾਣ, ਕਿਉਂਕਿ ਇਹ ਟੋਲ ਪਲਾਜ਼ਾ ਪਹਿਲਾਂ ਹੀ ਬਹੁਤ ਮਹਿੰਗਾ ਹੈ ਤੇ ਸੁਵਿਧਾਵਾਂ ਦੇ ਨਾਂ ਤੇ ਇੱਥੇ ਕੁਝ ਨਹੀਂ ਮਿਲ ਰਿਹਾ। ਜਿਸ ਕਰਕੇ ਨਿਤਿਨ ਗਡਕਰੀ ਦੇ ਬਿਆਨਾਂ ਦੇ ਆਧਾਰ ਤੇ ਉਹਨਾਂ ਕਿਹਾ ਕਿ ਜਿਸ ਟੋਲ ਤੇ ਸੁਵਿਧਾਵਾਂ ਨਹੀਂ, ਉਸ ਟੋਲ ਤੇ ਟੈਕਸ ਲੈਣ ਦਾ ਕੋਈ ਤੁਕ ਨਹੀਂ ਬਣਦਾ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਨਾਲ ਟੈਕਸੀ ਯੂਨੀਅਨ ਵੱਲੋਂ ਵੀ ਇਸ ਟੋਲ ਪਲਾਜ਼ਾ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਤਿਆਰੀਆਂ ਹੁਣ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ। ਟੈਂਟ ਲੱਗ ਰਹੇ ਹਨ ਅਤੇ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਜਦੋਂ ਕਿ ਰਾਜਨੀਤੀ ਆਗੂਆਂ ਵੱਲੋਂ ਦਿੱਤੇ ਗਏ ਬਿਆਨਾਂ ਨੂੰ ਲੈ ਕੇ ਜਥੇਬੰਦੀ ਦੇ ਆਗੂਆਂ ਨੇ ਕਿਹਾ ਕਿ ਹੁਣ ਕਿਸੇ ਵੀ ਕੀਮਤ ਤੇ ਇਹ ਟੋਲ ਪਲਾਜ਼ਾ ਨੂੰ ਤਾਲਾ ਲੱਗਣ ਤੋਂ ਨਹੀਂ ਰੁਕ ਸਕੇਗਾ, ਕਿਉਂਕਿ ਸਾਡੇ ਨਾਲ ਹਾਲੇ ਤੱਕ ਕਿਸੇ ਨੇ ਵੀ ਗੱਲ ਨਹੀਂ ਕੀਤੀ।
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ Punjab ਸਟੇਟ ਪ੍ਰੈਜ਼ੀਡੈਂਟ।
ਹਾਂਜੀ ਸਰ, ਕਿੰਨੇ ਦਿਨ ਹੋ ਗਏ ਅੱਜ ਧਰਨਾ ਪ੍ਰਦਰਸ਼ਨ ਜਿਹੜਾ ਚੱਲ ਰਿਹਾ, ਟੋਲ ਪਲਾਜ਼ਾ ਲਗਾਤਾਰ ਫ੍ਰੀ ਕੀਤਾ ਹੋਇਆ ਜੀ?
ਅੱਜ ਚੌਦਾਂ ਦਿਨ ਹੋ ਗਿਆ ਸਾਨੂੰ, ਕੱਲ੍ਹ ਪੰਦਰਵਾਂ ਦਿਨ ਆ।
ਹਾਂਜੀ। ਅੱਛਾ ਜੀ।
ਅੱਜ ਚੌਦਾਂ ਦਿਨ ਪੂਰੇ ਹੋ ਗਏ ਆ, ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਨਾਲ ਗੱਲ ਕਰਨ ਨਹੀਂ ਆਇਆ ਤੇ ਨਾ ਕੋਈ ਐਨ ਐਚ ਏ ਦਾ ਆਇਆ, ਨਾ ਕੋਈ ਸਟੇਟ ਗੌਰਮੈਂਟ ਦਾ ਆਇਆ, ਨਾ ਕੋਈ ਸੈਂਟਰ ਗੌਰਮੈਂਟ ਦਾ ਆਇਆ, ਕੋਈ ਵੀ ਅਧਿਕਾਰੀ ਇੱਥੇ ਗੱਲ ਕਰਨ ਨਹੀਂ ਪਹੁੰਚਿਆ।
ਅੱਛਾ ਜੀ। ਹਾਂਜੀ। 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 ਅੱਛਾ ਜੀ, ਹੁਣ ਕੀ ਫੈਸਲਾ ਲਿਆ ਗਿਆ ਵਾ?
ਹੁਣ ਸਾਡੀਆਂ ਦੋਨਾਂ ਜਥੇਬੰਦੀਆਂ ਨਾਲ ਸਾਡੇ taxi union, tempo union, truck union, ਸਹਿਯੋਗੀ ਜਥੇਬੰਦੀਆਂ ਦੇ ਨਾਲ ਜਿਹੜਾ ਫੈਸਲਾ ਲਿਆ ਕਿ ਆਹ ਦੇਖੋ ਤੁਸੀਂ ਇੱਧਰ ਨੂੰ ਦੇਖ ਸਕਦੇ ਹੋ, ਟੈਂਟ ਲੱਗ ਗਿਆ ਔਰ ਸਾਰੀ ਤਿਆਰੀ ਹੋ ਚੁੱਕੀ ਆ। ਹੁਣ ਅਸੀਂ ਇਹਨਾਂ ਦੀ ਗੱਲ ਮੇਰਾ ਖਿਆਲ ਨਾ ਹੀ ਸੁਣੀਏ ਤੇ ਵਧੀਆ ਗੱਲ ਆ, ਅਸੀਂ ਸੁਣਨੀ ਵੀ ਹੈ ਨਹੀਂ।
ਅੱਛਾ ਜੀ।
ਔਰ ਅਸੀਂ ਕੱਲ੍ਹ ਨੂੰ ਇਹਨੂੰ ਜਿਹੜੇ ਤਾਲੇ ਆ ਉਹ ਲਾ ਦੇਣੇ ਆ ਔਰ ਤਾਲੇ ਲਾ ਕੇ ਇਹਨੂੰ ਉਨੀ ਚਿਰ ਬੰਦ ਰਹੂਗਾ ਜਿੰਨੀ ਚਿਰ ਸਾ- ਜੇ ਇਹਨਾਂ ਨੇ ਚਲਾਉਣਾ ਵੀ ਹੋਊਗਾ ਤਾਂ ਸਾਡੇ ਨਾਲ ਮੀਟਿੰਗ ਕਰਕੇ ਖੋਲ੍ਹ ਸਕਦੇ, ਨਹੀਂ ਤੇ ਨਹੀਂ ਖੋਲ੍ਹ ਸਕਦੇ।
ਸਰ, ਸੱਦਾ ਦਿੱਤਾ ਗਿਆ, ਲਗਾਤਾਰ ਪੈਂਫਲੇਟ ਵੰਡੇ ਗਏ ਆ, ਸੋ ਕਿੰਨੇ ਕੁ ਲੋਕਾਂ ਦੀ ਕੱਲ ਪਹੁੰਚਣ ਦੀ ਉਮੀਦ ਹੈਗੀ, ਕਿਹੜੇ ਕਿਹੜੇ ਲੋਕ ਆ?
ਕੱਲ੍ਹ ਜਥੇਬੰਦੀਆਂ 'ਚੋਂ ਤਕੜਾ ਇਕੱਠ ਹੋ ਰਿਹਾ ਜੀ ਤੇ ਸਾਡੇ ਜਿਹੜੇ ਕੇ ਐਮ ਐਮ ਦੇ ਲੀਡਰ ਨੇ ਉਹ ਕੱਲ੍ਹ ਸਾਰੇ ਆ ਰਹੇ ਨੇ। ਉਹਨਾਂ 'ਚੋਂ ਜਿਹੜਾ ਵਫਦ ਉੱਥੇ ਮੀਟਿੰਗ ਚੱਲਦੀ ਪਈ ਆ, ਇੱਕ ਉਹਨਾਂ 'ਚੋਂ ਵਫਦ ਬਣ ਜੂਗਾ ਇੱਥੇ, ਜਿਨ੍ਹਾਂ ਨੇ ਇੱਥੇ ਆਉਣਾ ਡੈਲੀਗੇਸ਼ਨ, ਉਹ ਇੱਥੇ ਡੈਲੀਗੇਸ਼ਨ ਆਊਗਾ ਜੀ।
ਦਿਲਬਾਗ ਜੀ, ਲਗਾਤਾਰ ਮੈਂਬਰ ਪਾਰਲੀਮੈਂਟ ਹੈਗੇ ਜਿਹੜੇ, ਉਹਨਾਂ ਨੂੰ ਵੀ ਸਵਾਲ ਕੀਤਾ ਗਿਆ ਸੀ, ਕੇਂਦਰੀ ਮੰਤਰੀ ਨੂੰ ਸਵਾਲ ਕੀਤਾ ਗਿਆ ਸੀ, ਉਹ ਕਹਿੰਦੇ ਵੀ ਇਹ ਪੰਜਾਬ ਸਰਕਾਰ ਦੇਖੇ, ਕਾਨੂੰਨ ਵਿਵਸਥਾ ਦੇਖੇ, ਕਹਿੰਦੇ ਵੀ ਕਾਨੂੰਨ ਦੀ ਉਲੰਘਣਾ ਕੀਤੀ ਜਾ ਰਹੀ ਹੈ ਕਿਤੇ ਨਾ ਕਿਤੇ, ਉਹ ਇਹ ਜਵਾਬ ਦੇ ਰਹੇ ਨੇ।
ਜਦੋਂ ਇੱਥੇ ਹਥਿਆਰ ਰੱਖ ਕੇ ਲੋਕਾਂ ਨੂੰ ਕੁੱਟਿਆ ਜਾਂਦਾ, ਲੋਕਾਂ ਤੋਂ ਧੱਕੇ ਨਾਲ ਪੈਸੇ ਵਸੂਲ ਕੀਤੇ ਜਾਂਦੇ ਆ, ਸਿਸਟਮ ਇਹਨਾਂ ਦਾ ਖਰਾਬ ਹੁੰਦਾ, ਔਰ ਪੈਸੇ ਅਗਲਾ ਭਰਦਾ, ਅਗਲੇ ਦੇ ਅਕਾਊਂਟ 'ਚ ਪੈਸੇ ਹੁੰਦੇ ਵੀ ਇਹਨਾਂ ਦਾ ਸਿਸਟਮ ਨਹੀਂ ਚੱਲਦਾ, ਤਾਂ ਵੀ ਡਬਲ ਪੈਸੇ ਲੈਂਦੇ ਆ। ਉਦੋਂ ਕਾਨੂੰਨ ਵਿਵਸਥਾ ਕਿੱਥੇ ਗਈ ਆ? ਜੇ ਅੱਜ ਇਹਨਾਂ ਨੂੰ ਕਾਨੂੰਨ ਵਿਵਸਥਾ ਦਿਖਦੀ ਆ, ਅਸੀਂ ਆਪਣੇ ਹੱਕਾਂ ਲਈ ਬੈਠੇ ਆ, ਲੋਕਾਂ ਦੇ ਹੱਕਾਂ ਲਈ ਬੈਠੇ ਆ, ਜਿਨ੍ਹਾਂ ਦੇ ਕੋਲੋਂ ਨਿੱਤ ਦਿਨ ਪੈਸਾ ਲੁੱਟਿਆ ਜਾਂਦਾ ਸੀ ਉਹਨਾਂ ਨੂੰ ਬਚਾਉਣ ਲਈ ਬੈਠੇ ਆ ਅਸੀਂ। ਕਾਨੂੰਨ ਵਿਵਸਥਾ 'ਚ ਇੱਕ ਵੀ ਦਿਨ ਕਹਿ ਦੇਣ ਆਪ ਟ੍ਰੈਫਿਕ ਚੱਲਦੀ, ਕੋਈ ਟ੍ਰੈਫਿਕ 'ਚ ਵਿਘਨ ਪਿਆ? ਕਾਨੂੰਨ ਵਿਵਸਥਾ ਉੱਥੇ ਖਰਾਬ ਹੁੰਦੀ ਹੈ ਜਿੱਥੇ ਅਸੀਂ ਟ੍ਰੈਫਿਕ ਰੋਕੀਏ, ਜਿੱਥੇ ਲੋਕਾਂ ਨੂੰ ਪਰੇਸ਼ਾਨੀ ਦਈਏ, ਉੱਥੇ ਟ੍ਰੈਫਿਕ। ਅਸੀਂ ਤੇ ਇੱਕ ਟੋਲ ਰੋਕਿਆ ਜਿਹੜਾ ਨਜਾਇਜ਼ ਪੈਸੇ ਵਸੂਲਦਾ ਸੀ, ਉਹ ਰੋਕਿਆ ਸੀ, ਔਰ ਉਹ ਉਹਦੇ 'ਚ ਕੋਈ ਕਾਨੂੰਨ ਵਿਵਸਥਾ ਖਰਾਬ ਨਹੀਂ ਹੁੰਦੀ।
ਰਾਜਾ ਵੜਿੰਗ ਕਹਿੰਦੇ ਨੇ, ਕਹਿੰਦੇ ਵੀ ਮੇਰੀ ਗੱਲ ਹੋਈ ਹੈ ਉਹਦੇ ਸੈਕਟਰੀ ਨਾਲ, ਉਹ ਕਹਿੰਦੇ ਵੀ ਪੂਰੇ ਜਿਹੜੇ ਐਨ ਐਚ ਏ ਆਈ ਦੇ ਸਾਰੇ ਪੂਰੇ ਇੰਡੀਆ 'ਚ ਜਿਹੜੇ ਟੋਲ ਟੈਕਸ ਵਧਾਏ ਗਏ ਨੇ, ਇਕੱਲੇ ਪੰਜਾਬ 'ਚ ਨਹੀਂ ਵਧਾਏ, ਉਹ ਕਹਿੰਦੇ ਵੀ ਪੂਰੇ ਇੰਡੀਆ 'ਚ ਵਧੇ ਨੇ ਇਹ।
ਸਾਨੂੰ ਕਾਰਨ ਦੱਸੋ ਕਿਉਂ ਵਧੇ ਨੇ? ਇੱਥੇ ਇੱਕ ਸੌ ਪੰਦਰਾਂ ਕਿਲੋਮੀਟਰ ਦੀ ਸੜਕ ਆ ਇਸ ਟੋਲ ਨੂੰ ਪੈਂਦੀ, ਇਹਦੇ ਵਿੱਚ ਕੋਈ ਨਵਾਂ ਪੁਲ ਬਣਦਾ, ਕੋਈ ਨਵੀਂ ਸੜਕ ਬਣਦੀ ਆ, ਕੀ ਬਣਦਾ ਇਹਦੇ ਵਿੱਚ? ਕੋਈ ਨਵੀਂ ਸਾਨੂੰ ਵਿਵਸਥਾ ਦੇ ਰਹੇ ਆ। ਗਡਕਰੀ ਸਾਹਿਬ ਦਾ ਬਿਆਨ ਨਹੀਂ ਸੁਣਿਆ ਤੁਸੀਂ ਕਿ ਜਿਨ੍ਹਾਂ ਟੋਲਾਂ ਦੇ ਉੱਪਰ ਸੁਵਿਧਾ ਨਹੀਂ ਹੈਗੀ ਉਹ ਟੋਲ ਨਹੀਂ ਲੈ ਸਕਦੇ? ਇਹਨਾਂ ਕੋਲੇ ਸੁਵਿਧਾ ਹੀ ਹੈ ਨਹੀਂ ਕੋਈ ਵੀ। ਇਹ ਆ ਸਾਹਮਣੇ ਸਤਲੁਜ ਦਾ ਪੁਲ ਆ, ਪੁਲ ਸਾਰਾ ਖਸਤਾ ਹਾਲਤ 'ਚ ਆ। ਆਹ ਲਾਡੋਵਾਲ ਦਾ ਪੁਲ ਆ, ਉਹ ਖਸਤਾ ਹਾਲਤ 'ਚ ਆ। ਪਰਲੇ ਬੰਨੇ ਸਰਹੰਦ ਵਾਲਾ ਪੁਲ ਆ, ਉਹ ਖਸਤਾ ਹਾਲਤ 'ਚ ਆ। ਸੜਕ ਕਿਤੇ ਨਹੀਂ ਚੱਲਦੀ, ਪਾਣੀ ਦੀ ਵਿਵਸਥਾ ਇਹਨਾਂ ਕੋਲੇ ਕੋਈ ਨਹੀਂ, ਲੈਟਰਿੰਗ ਬਾਥਰੂਮ ਨਹੀਂ ਹੈਗੇ, ਔਰ ਲਾਈਟਾਂ ਇਹਨਾਂ ਦੀਆਂ ਬੰਦ ਪਈਆਂ ਨੇ। ਦੱਸੋ ਇਹ ਟੋਲ ਲੈਣ ਦੇ ਹੱਕਦਾਰ ਨੇ?
ਵੱਡੀ ਗਿਣਤੀ 'ਚ ਟਰੱਕ ਯੂਨੀਅਨ, ਟੈਕਸੀ ਯੂਨੀਅਨ ਇੱਥੇ ਪਹੁੰਚ ਰਹੀਆਂ ਨੇ, ਸਮਰਥਨ ਦਿੱਤਾ, ਲੱਗਦਾ ਕਿ ਹੋਰ ਆਮ ਲੋਕ ਵੀ?
ਸਮਰਥਨ ਦਿੱਤਾ ਉਹਨਾਂ ਨੇ ਵੀ।
ਆਮ ਲੋਕ ਨਿੱਤ ਦੇ ਨਹੀਂ ਇੱਥੇ ਆਉਂਦੇ ਸੀਗੇ, ਜਿੱਦਣ ਦੇ ਬੈਠੇ ਆ ਖਾਣ ਪੀਣ ਦਾ ਸਮਾਨ ਲੈ ਕੇ ਆਉਂਦੇ ਸੀ ਲੋਕਾਂ ਦੇ ਇੱਥੇ, ਜੋ ਅਸੀਂ ਵੰਡਦੇ ਰਹੇ ਹੁਣ ਤੱਕ ਉਹ ਲੋਕ ਹੀ ਦੇ ਕੇ ਜਾਂਦੇ ਰਹੇ ਆ। ਅਸੀਂ ਧੰਨਵਾਦ ਕਰਦੇ ਉਹਨਾਂ ਦਾ। ਕਈ ਹਰ ਇੱਕ ਬੰਦਾ ਜੁੜਿਆ, ਕੋਈ ਕਿਸ ਤਰ੍ਹਾਂ ਜੁੜਿਆ, ਕੋਈ ਕਿਸ ਤਰ੍ਹਾਂ ਜੁੜਿਆ, ਔਰ ਇਸ ਸਾਡੇ ਮੋਰਚੇ ਨਾਲ ਤਕਰੀਬਨ ਸਾਰੀ ਜਨਤਾ ਜੁੜੀ ਹੋਈ।
ਫੈਸਲਾ ਪੱਕਾ?
ਫੈਸਲਾ ਬਿਲਕੁਲ ਪੱਕਾ ਜੀ, ਕੱਲ੍ਹ ਤਾਲੇ ਤਾਲੇ ਲਾਵਾਂਗੇ ਜੀ, ਸਾਡਾ ਫੈਸਲਾ ਵਾ, ਅਸੀਂ ਲਾਵਾਂਗੇ ਤਾਲੇ।
ਕੱਲ ਤਾਲਾਬੰਦੀ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ।
ਦਾਸ ਇੰਦਰਵੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ।
ਸਰ, ਪਹਿਲੇ ਦਿਨ ਤੋਂ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਭਾਜੀ, ਕਿੰਨੇ ਦਿਨ ਹੋ ਗਏ ਅੱਜ ਤੇ ਕਿਹੜੇ ਕਿਹੜੇ ਦਿਨ ਤਾਲਾ ਲਾਉਣਾ?
ਅਸੀਂ ਕੱਲ੍ਹ ਨੂੰ ਜੀ ਤੀਹ ਤਰੀਕ ਦਾ ਅਸੀਂ ਟਾਈਮ ਦਿੱਤਾ ਸੀਗਾ ਇਹਨਾਂ ਨੂੰ ਵੀ ਪ੍ਰਸ਼ਾਸਨ ਆਊਗਾ, ਕੋਈ ਗੱਲਬਾਤ ਕਰੂਗਾ, ਪਰ ਕੋਈ ਨਹੀਂ ਆਇਆ ਇੱਥੇ। ਐਸਡੀਐਮ ਸਾਹਿਬ ਤੋਂ ਬਾਅਦ ਕੱਲ੍ਹ ਆਈਜੀ ਸਾਹਿਬ ਆਏ ਸੀਗੇ, ਉਹ ਉਹ ਕਹਿੰਦੇ ਵੀ ਅਸੀਂ ਇਹ ਪ੍ਰੋਸੈਸ ਨੂੰ ਹੁਣ ਤੇਜ਼ ਕਰਾਂਗੇ, ਪਰ ਤੇਜ਼ ਕਰਨ ਨਾਲ ਕੀ ਹੋਣਾ ਵੀ ਸਾਡਾ ਹੱਲ ਕਰੋ। ਹੁਣ ਤੀਹ ਤਰੀਕ ਨੂੰ ਅਸੀਂ ਦੋਨੋਂ ਜਥੇਬੰਦੀਆਂ ਵੱਲੋਂ ਅਸੀਂ ਇਹ ਉਲੀਕਿਆ ਵਾ ਵੀ ਅਸੀਂ ਕੱਲ੍ਹ ਨੂੰ ਇਹਨੂੰ ਤਾਲਾ ਲਾ ਕੇ ਬੰਦ ਕਰਾਂਗੇ ਜੀ।
ਸਰ, ਕਿਤੇ ਨਾ ਕਿਤੇ
ਸਹਿਯੋਗ ਮਿਲ ਰਿਹਾ ਬਾਕੀ?
ਸਹਿਯੋਗ ਜੀ ਸਾਰੇ truck union, taxi union Punjab, truck union Sahnewal, truck union Jagraon, Ludhiana, Doraha tempo union, ਸਾਰਿਆਂ ਦਾ ਸਾਨੂੰ ਸਹਿਯੋਗ ਆ ਔਰ ਸਾਰੇ ਵੱਧ ਚੜ੍ਹ ਕੇ ਕੱਲ੍ਹ ਨੂੰ ਇਕੱਠ ਵੱਡਾ ਕਰਨਗੇ।
ਇੱਥੇ ਉਸ ਤੋਂ ਬਾਅਦ ਵੀ ਨਜ਼ਰ ਰੱਖੀ ਜਾਊਗੀ ਕਿ ਬਾਅਦ ਖੋਲ੍ਹਿਆ ਨਾ ਜਾਵੇ ਜਾਂ ਚਲਾਇਆ ਨਾ ਜਾਵੇ ਜਾਂ ਮੀਟਿੰਗ ਤੋਂ ਬਿਨਾਂ ਕੋਈ?
ਸਾਡੀ ਮੀਟਿੰਗ ਤੋਂ ਬਗੈਰ ਇਹ ਚਲਾ ਨਹੀਂ ਸਕਦੇ, ਜੇ ਚਲਾਉਣਗੇ ਅਸੀਂ ਦੇਖਾਂਗੇ ਫਿਰ ਇਹਨਾਂ ਨੂੰ
ਪੱਕੇ ਤਾਲੇ ਲੱਗਦੇ ਜਾਣਗੇ।
ਕੋਈ ਅਗਰ
ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਇੱਥੇ EMPLOYEE ਕੰਮ ਕਰਦੇ ਨੇ ਉਹ ਵੀ ਕਿਤੇ ਨਾ ਕਿਤੇ ਬੇਰੁਜ਼ਗਾਰ ਹੋ ਜਾਣਗੇ?
ਪੱਕੇ ਤਾਲੇ।
ਉਹਨਾਂ ਲਈ ਕੀ ਕੋਈ ਕੋਈ ਗੱਲਬਾਤ ਕੋਈ ਸੋਚੀ ਹੈ?
ਦੇਖੋ ਜੀ, ਅਸੀਂ ਤਾਂ ਉਹ ਸਾਡੇ ਹੀ ਭਰਾ ਹਨ, ਅਸੀਂ ਉਹਨਾਂ ਨੂੰ ਇਹ ਕਿਹਾ ਵੀ ਅਸੀਂ ਤੁਹਾਡੇ ਨਾਲ ਆ, ਜਿੱਥੇ ਸਾਡੀ ਸਹਿਯੋਗ ਦੀ ਲੋੜ ਆ ਅਸੀਂ ਤੁਹਾਡੇ ਨਾਲ ਖੜਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਕਿਤੇ ਨਾ ਕਿਤੇ ਅਸੀਂ ਐਡਜਸਟ ਕਰ ਸਕਦੇ ਹੋਈਏ, ਉਹ ਅਸੀਂ ਤੁਹਾਡੇ ਨਾਲ ਭਰਾ ਤੌਰ ਤੇ ਖੜੇ ਹਾਂ, ਭਾਈਚਾਰੇ ਤੌਰ ਤੇ।
ਕੀ ਲੱਗਦਾ ਜੀ ਮੇਨ ਟੋਲ ਦਰਾਂ ਦੇ ਵਿੱਚ ਜਿਹੜਾ ਵਾਧਾ ਉਹਨੂੰ ਲੈ ਕੇ ਹੀ ਹੈ?
ਬਿਲਕੁਲ ਜੀ, ਆਹ ਸਾਡੀ ਮੰਗਾਂ ਮੰਨ ਲੈਣ, ਅਸੀਂ ਤਾਂ ਉੱਠ ਕੇ ਜਾਣ ਨੂੰ ਤਿਆਰ ਹਾਂ। ਤੁਸੀਂ ਆਪ ਦੇਖ ਰਹੇ ਹੋ ਇੰਨੀ ਗਰਮੀ 'ਚ ਤੁਸੀਂ ਵੀ ਆਉਂਦੇ ਰਹੇ ਹੋ, ਕਵਰ ਕੀਤਾ, ਇਹਨਾਂ ਨੇ ਕੋਈ ਸਾਰ ਨਹੀਂ ਲਈ। ਉੱਥੇ ਕ੍ਰਿਕਟ ਖੇਡਣਾ ਇਹ ਜ਼ਰੂਰੀ ਸਮਝਦੇ ਆ। ਜਿਹੜੇ ਲੋਕ ਇੱਥੇ ਪਰੇਸ਼ਾਨ ਹੁੰਦੇ ਹਨ ਉਹਨਾਂ ਦਾ ਕੋਈ ਇਹਨਾਂ ਨੂੰ ਲੈਣਾ ਦੇਣਾ ਨਹੀਂ ਹੈਗਾ, ਔਰ ਜਿਹੜੇ ਲੀਡਰ ਹਨ ਉਹ ਤੁਸੀਂ ਦੇਖ ਰਹੇ ਹੋ ਮੌਕੇ ਦੀ ਸਿਆਸਤ ਕਰਦੇ ਆ, ਉਹ ਕੋਈ ਲੋਕਾਂ ਲਈ ਨਹੀਂ ਖੜੇ ਹੈਗੇ, ਉਹਨਾਂ ਨੇ ਮੌਕਾ ਪ੍ਰਸਤੀ ਬਿਆਨ ਦੇਣੇ ਆ।
Punjab ਦੇ ਲੋਕਾਂ ਨੂੰ ਕੀ ਅਪੀਲ ਹੈ? ਜਿਵੇਂ ਕੱਲ ਵੱਡਾ ਇਕੱਠ ਕੀਤਾ ਜਾ ਰਿਹਾ, ਲੋਕਾਂ ਨੂੰ ਕੀ ਅਪੀਲ ਹੈਗੀ ਹੈ ਸਮਰਥਨ ਲਈ?
ਲੋਕਾਂ ਨੂੰ ਮੈਂ, ਆਮ ਲੋਕੀ ਵੈਸੇ ਤਾਂ ਸਾਰੇ ਨਾਲ ਹਨ, ਪਬਲਿਕ ਵੀ ਸਾਰੀ ਨਾਲ ਆ, ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਠੀਕ ਆ ਗਰਮੀ ਜ਼ਰੂਰ ਆ, ਪਰ ਘਰਾਂ ਚੋਂ ਨਿਕਲੋ ਔਰ ਆ ਕੇ ਇੱਥੇ ਸਾਡਾ ਸਾਥ ਦਿਓ ਤਾਂ ਕਿ ਆਪਾਂ ਕੱਲ੍ਹ ਨੂੰ ਇਹਨਾਂ ਨੂੰ ਤਾਲੇ ਲਾ ਕੇ ਇਹ ਜਿਹੜਾ ਗੁੰਡਾ ਟੈਕਸ ਲੈ ਰਹੇ ਹਨ ਉਹਨਾਂ ਨੂੰ ਬੰਦ ਕੀਤਾ ਜਾਵੇ।
ਸਰ, ਅੱਛਾ ਸਵਾਲ ਹੈਗਾ ਇੱਕ, ਜਿਹੜੀ ਹੋਰ ਕਿਸਾਨ ਜਥੇਬੰਦੀਆਂ ਹੈਗੀਆਂ ਨੇ, ਹੋਰ ਲੱਖੋਵਾਲ ਯੂਨੀਅਨ ਹੈਗੀ, ਹੋਰ ਹੈਗੀਆਂ, ਉਹ ਕਿਉਂ ਨਹੀਂ ਤੁਹਾਨੂੰ ਸਮਰਥਨ ਦੇ ਰਹੀਆਂ ਇਸ ਮਾਮਲੇ ਦੇ ਵਿੱਚ?
ਨਹੀਂ ਜੀ, ਸਾਰੇ ਲੋਕ ਆ ਰਹੇ ਹਨ, ਉਹਨਾਂ ਦੇ ਕਈ ਜਥੇਬੰਦੀਆਂ ਦੇ ਬੰਦੇ ਆ ਰਹੇ ਆ ਸਾਡੇ ਕੋਲ। ਅਸੀਂ ਕਿਸੇ ਨੂੰ ਨਹੀਂ ਕਿਹਾ ਤੁਸੀਂ ਨਾ ਆਓ, ਸਾਰਿਆਂ ਨੂੰ ਅਸੀਂ ਤਾਂ ਕਹਿੰਦੇ ਆ ਭਾਈ ਵੈਲ ਇਹ, ਕਿਉਂਕਿ ਦੇਖੋ ਜੀ ਸਾਰਿਆਂ ਦਾ ਕੰਮ ਆ, ਇਹ ਸਾਂਝਾ ਕੰਮ ਆ, ਸਾਰਿਆਂ ਨੂੰ ਅਸੀਂ ਕਿਸੇ ਨੂੰ ਮੰਗ ਪੱਤਰ ਤਾਂ ਦੇਣਾ ਨਹੀਂ ਵੀ ਆ ਜਾਓ, ਸਾਰਿਆਂ ਨੂੰ ਖੁੱਲ੍ਹਾ ਸੱਦਾ, ਜਿਹੜਾ ਆਉਣਾ ਚਾਹੁੰਦਾ welcome ਆ, ਆ ਸਕਦਾ ਜੀ। ਜੀ ਧੰਨਵਾਦ।
ਸਾਡਾ ਹਫਤੇ ਤੋਂ ਚੱਲ ਰਿਹਾ, ਕਿਸਾਨ ਜਥੇਬੰਦੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਸਾਡਾ ਜਿੰਨਾ ਵੀ ਡਰਾਈਵਰ ਭਾਈਚਾਰਾ, ਸਾਡੀਆਂ ਪੰਜਾਬ ਦੀਆਂ ਤਿੰਨ ਯੂਨੀਅਨ, ਚੌਥੀ ਸਾਡੀ ਤਿਆਰ ਹੋ ਚੁੱਕੀ ਹੈ ਟਰਾਂਸਪੋਰਟ ਇੱਕ ਸਾਂਝਾ ਫਰੰਟ ਸਾਡਾ। ਤੇ ਦੇਖੋ ਡਰਾਈਵਰ ਜਿਹੜੇ ਆ, ਸਾਡੀਆਂ ਗੱਡੀਆਂ ਇਕੱਲੀਆਂ ਸਾਡੀਆਂ ਨਹੀਂ ਲੰਘਦੀਆਂ, ਹੋਰ ਪਬਲਿਕ ਵੀ ਬਹੁਤ ਲੰਘਦੇ ਇੱਥੇ। ਕਿਸਾਨ ਜਥੇਬੰਦੀਆਂ ਨੇ ਸੋਚਿਆ, ਸਾਡੇ ਬਾਰੇ ਸੋਚਿਆ, ਉਹਨਾਂ ਦਾ ਤਾਂ ਕੋਈ ਟੋਲ ਪਲਾਜ਼ਾ ਲੱਗਦਾ ਨਹੀਂ। ਸੋ ਜਿਹੜਾ ਇਹ ਟੋਲ ਪਲਾਜ਼ੇ ਦਾ ਦਿਨ ਪਰ ਹਰ ਰੋਜ਼ ਹਰ ਮਹੀਨੇ ਕਦੇ ਵੀਹ ਰੁਪਏ, ਕਦੇ ਪੰਜਾਹ, ਕਦੇ ਸੌ, ਸਭ ਤੋਂ ਵੱਧ ਟੋਲ ਪਲਾਜ਼ਾ ਜਿਹੜਾ ਇਸ ਟੋਲ ਪਲਾਜ਼ੇ ਤੇ ਸਾਡਾ ਜਿਹੜਾ ਲੁੱਟ ਖਸੁੱਟ ਹੁੰਦੀ ਆ। ਇਹਨਾਂ ਦੇ ਪ੍ਰਤੀ ਅਸੀਂ ਜਿੰਨੀਆਂ ਵੀ ਕੱਲ੍ਹ ਨੂੰ ਤੀਹ ਤਰੀਕ ਦੀ ਵੱਡੀ ਕਾਲ ਆ, ਸਾਡੀਆਂ ਅੱਜ ਵੀ ਜਥੇਬੰਦੀਆਂ ਯੂਨੀਅਨ ਆਈਆਂ, ਕੱਲ੍ਹ ਨੂੰ ਫੇਰ ਸਾਡੀ ਅਸੀਂ ਵੀ ਫੇਰ ਵੀ ਆਵਾਂਗੇ ਸਾਡੇ। ਸੋ ਇਸ ਕਰਕੇ ਇਹ ਲੁੱਟ ਖਸੁੱਟ ਜਿਹੜੀ ਬੰਦ ਕੀਤੀ ਜਾਵੇ।
ਇਹ ਤਾਲਾਬੰਦੀ ਦੀ ਤਿਆਰੀ ਹੈ ਜੀ ਤੁਹਾਡੀ?
ਤਾਲਾਬੰਦੀ ਬਿਲਕੁਲ ਤਾਲਾਬੰਦੀ ਜਿਵੇਂ ਕਿਸਾਨ ਜਥੇਬੰਦੀਆਂ ਕਰਨਗੀਆਂ, ਅਸੀਂ ਉਹਨਾਂ ਦੇ ਪੂਰਾ ਡਟ ਕੇ ਸਮਰਥਨ।
ਕਿੰਨੀ ਕੁ ਵੱਡੀ ਗਿਣਤੀ 'ਚ ਟੈਕਸੀ ਯੂਨੀਅਨ ਜਿਹੜੀਆਂ ਕੱਲ ਵੀ ਪਹੁੰਚ ਰਹੀਆਂ ਨੇ?
ਦੇਖੋ ਤੁਹਾਡੇ ਸਾਹਮਣੇ ਹੀ ਅੱਜ ਤੁਸੀਂ ਦੇਖ ਲਓ, ਅੱਜ ਗੱਡੀਆਂ ਕਿਹੜੀ ਨਿਗਾਹ ਮਾਰ ਲਓ, ਬੰਦੇ ਆ ਹੋਰ ਸਾਡੇ ਮੈਂਬਰ ਹਜੇ ਆ ਰਹੇ ਆ ਪਿੱਛੇ, ਤੇ ਕੱਲ੍ਹ ਨੂੰ ਤੇ ਤੁਸੀਂ ਆਪੇ ਦੇਖ ਲੈਣਾ, ਉਹ ਕਹਿਣ ਦੀ ਲੋੜ ਨਹੀਂ ਕਿ ਸਰਕਾਰਾਂ ਇਹ ਨਾ ਸੋਚਣ ਕਿ ਜੋ ਕਿਸਾਨ ਜਥੇਬੰਦੀਆਂ ਬੈਠੀਆਂ ਨੇ ਇਹਦੇ ਨਾਲ ਸਮਰਥਨ ਨਹੀਂ। ਜਿੰਨੀਆਂ ਵੀ ਸਾਡੇ ਗਰੁੱਪ ਬਣੇ ਹੋਏ ਆ ਯੂਨੀਅਨਾਂ ਦੇ, ਯੂਨੀਅਨਾਂ ਬਣੀਆਂ ਹੋਈਆਂ, ਹੈਲਪਲਾਈਨਾਂ, ਉਹ ਸਾਰੇ ਹੀ ਸਮਰਥਨ ਦੇ ਵਿੱਚ ਤਿਆਰ ਆ।
ਦੋ ਤਿੰਨ ਹਫ਼ਤੇ, ਤਿੰਨ ਹਫ਼ਤੇ ਤੋਂ ਲਗਾਤਾਰ ਬੈਠੇ ਨੇ, ਪਰ ਹਜੇ ਤੱਕ ਪ੍ਰਸ਼ਾਸਨ ਨਹੀਂ ਪਹੁੰਚਿਆ, ਕੋਈ ਗੱਲਬਾਤ ਨਹੀਂ ਕਰ।
ਦੇਖੋ ਉਹ ਸੁੱਤੀ ਨੀਂਦ ਆ, ਉਹ ਸਾਡਾ ਤੇ ਜਗਾਉਣ ਦਾ ਮਤਲਬ ਬਣਦਾ, ਬਾਕੀ ਜਾਗੇ ਨਾ ਜਾਗੇ ਸਾਲ ਨਾ ਜਾ ਕੇ ਤਾਂ ਵੀ ਬੈਠੇ ਰਵਾਂਗੇ, ਕੱਲ੍ਹ ਨੂੰ ਪੱਕੀ ਤਾਲਾਬੰਦੀ ਤਾਲਾਬੰਦੀ ਹੋ ਜਾਣੀ ਆ, ਠੀਕ ਆ। ਉਹ ਤੋਂ ਬਾਅਦ ਸਰਕਾਰ ਸੋਚੇ ਕਿੰਨਾ ਘਾਟਾ ਜਾਂ ਕਿੰਨਾ ਨਫਾ ਹੁੰਦਾ ਉਹਨੂੰ।
ਹੁਣ ਕੀ ਕੀ ਸਮਾਨ ਤੁਹਾਡੇ ਵੱਲੋਂ ਕਾਫੀ ਜਿਹੜਾ ਮੰਗਾਇਆ ਗਿਆ, ਟੈਂਟ ਦਾ ਸਮਾਨ ਵੀ ਮੰਗਾਇਆ ਗਿਆ, ਹੋਰ ਵੀ ਹੈ ਕੀ?
ਦੇਖੋ, ਸਾਡੇ ਵੱਲੋਂ ਤੇ ਅਸੀਂ ਤੇ ਕੀ ਦੇ ਸਕਦੇ ਹਾਂ ਧਰਨੇ ਵਾਸਤੇ? ਅਸੀਂ ਤੇ ਜੋ ਤਿਲ ਫੁੱਲ ਆ, ਸਾਡੇ ਡਰਾਈਵਰ ਭਰਾ ਗੱਡੀਆਂ ਦੇ ਵਿੱਚ ਆਟਾ, ਦਾਲ, ਛੋਲੇ ਜੋ ਵੀ ਅਸੀਂ ਇੱਥੇ ਦੇ ਸਕਦੇ ਹਾਂ ਉਹ ਲੈ ਕੇ ਆਏ ਹਾਂ। ਬਾਕੀ ਜੋ ਤਿਲ ਫੁੱਲ ਸਾਤੋਂ ਮਨੋਂ ਤਨੋਂ ਧਨੋਂ ਜਿੰਨੀ ਵੀ ਹੋ ਸਕਦੇ ਅਸੀਂ ਸਮਰਥਨ ਦੇਵਾਂਗੇ ਦੇਵਾਂਗੇ। ਸਾਡੇ ਸਾਡੇ ਪ੍ਰਧਾਨ ਜੀ ਇੱਥੇ ਆਏ ਹੋਏ ਤਕਰੀਬਨ ਤੇ ਸਾਡੇ ਯੂਨੀਅਨ ਦੇ, ਅਸੀਂ ਪੂਰਾ ਡਟ ਕੇ ਸਮਰਥਨ ਕਰਾਂਗੇ। ਸਾਡੀ
ਪੂਰੇ ਪੰਜਾਬ ਦੀਆਂ ਜਥੇਬੰਦੀਆਂ ਜਿਹੜੀਆਂ ਨੇ ਇਸ ਵਿੱਚ ਸ਼ਮੂਲੀਅਤ ਕਰ ਰਹੀਆਂ ਜਾਂ ਫਿਰ ਤਾਂ
ਪੂਰੇ ਪੰਜਾਬ, ਪੂਰੇ ਇੰਡੀਆ 'ਚ ਆਉਣਗੇ ਜੀ, ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ, ਵੱਖੋ ਵੱਖਰੀਆਂ ਸਟੇਟਾਂ ਦੇ ਵਿੱਚੋਂ। ਸਾਡੇ ਅਸੀਂ ਕਾਲ ਦਿੱਤੀ ਹੋਈ ਆ ਕਿ ਜਿਹੜਾ ਇਹ ਟੋਲ ਪਲਾਜ਼ੇ ਤੇ, ਇਕੱਲੇ ਇਸ ਟੋਲ ਪਲਾਜ਼ੇ ਤੇ ਨਹੀਂ, ਹੋਰ ਟੋਲ ਪਲਾਜ਼ੇ ਵੀ ਲੁੱਟ ਖਸੁੱਟ ਬਹੁਤ ਆ। ਇੱਕ ਇਹਨਾਂ ਦਾ ਮੈਂ ਤੁਹਾਡੇ ਜ਼ਰੀਏ ਇੱਕ ਮੈਸੇਜ ਦੇਣਾ ਚਾਹੁੰਦਾ ਇਹਨਾਂ ਨੂੰ, ਟੋਲ ਪਲਾਜ਼ੇ ਵਾਲਿਆਂ ਨੂੰ ਤੇ ਸਰਕਾਰਾਂ ਨੂੰ, ਕਿ ਜਿਹੜੀ ਸਾਡਾ ਟੋਲ ਪਲਾਜ਼ੇ ਦੇ ਵਿੱਚ ਗੱਡੀ ਲੰਘਦੀ ਆ, ਇਹਦਾ ਅੱਧੋ ਅੱਧ ਹੋਣਾ ਚਾਹੀਦਾ। ਫਰਜ਼ ਕਰੋ ਪੰਜਾਹ ਪੈਸੇ ਕੱਟ ਲੈਣ, ਪੰਜਾਹ ਵਾਪਸੀ ਦੇ ਕੱਟ ਲੈਣ। ਇਹ ਕੀ ਕਰਦੇ ਆ? ਪਹਿਲਾਂ ਪਚੱਤਰ ਪੈਸੇ ਕੱਟਦੇ ਆ, ਉਸ ਤੋਂ ਬਾਅਦ ਪੱਚੀ ਪੈਸੇ ਫੇਰ ਕੱਟਦੇ ਆ। ਨੰਬਰ ਦੋ, ਤੁਹਾਡਾ ਚੌਵੀ ਘੰਟੇ ਦਾ ਟਾਈਮ ਹੁੰਦਾ ਇਹਦੇ ਵਿੱਚ। ਇਹ ਕੀ ਕਰਦੇ? ਚੌਵੀ ਘੰਟੇ ਦੇ ਵਿੱਚ ਗੱਡੀ ਤਿੰਨ ਵਾਰੀ ਆਵੇ, ਚਾਰ ਵਾਰੀ, ਇਹਨੇ ਡਬਲ ਕੱਟਣੇ ਆ। ਇਹਦਾ ਇਹਦੇ ਬਾਰੇ ਵੀ ਕਾਨੂੰਨ ਹੋਣਾ ਚਾਹੀਦਾ ਕਿ ਜਿਹੜੀ ਗੱਡੀ ਇੱਕ ਵਾਰੀ ਕੱਟ ਗਿਆ, ਉਹ ਤਿੰਨ ਵਾਰੀ ਲੰਘਦੀ, ਚਾਰ ਵਾਰੀ ਦੀ, ਉਹਦੇ ਵਿੱਚੋਂ ਸੈਟਿੰਗ ਕਰੋ।
ਜੇਬਾਂ ਤੇ ਵੱਡਾ ਡਾਕਾ ਪੈਂਦਾ ਸੀ।
ਦੇਖੋ, ਤੁਹਾਡੇ ਸਾਹਮਣੇ ਆਏ ਸਾਢੇ ਚਾਰ ਸੌ ਦੇ ਕਰੀਬ, ਪੰਜ ਸੌ ਦੇ ਕਰੀਬ, ਇੱਕ ਲੱਖ, ਇੰਨਾ ਤੇਲ ਨਹੀਂ ਲੱਗਦਾ। ਜਿਹੜੇ ਲੁਧਿਆਣੇ ਫਿਲੌਰ ਜਾਣਾ, ਉਹਦੇ ਲਈ ਓਨਾ ਤੇਲ ਨਹੀਂ ਲੱਗਦਾ ਜਿੰਨਾ ਟੋਲ ਪਲਾਜ਼ਾ ਟੋਲ ਪਲਾਜ਼ੇ ਆ। ਡੇਲੀ ਇਹਨਾਂ ਦੀ ਗੁੰਡਾਗਰਦੀ ਲੜਾਈ ਹੁੰਦੀ ਆ, ਇੱਕ ਲਾਈਨ ਲੱਗੀ ਹੁੰਦੀ ਅੱਧੇ ਘੰਟੇ ਦੀ ਤੇ ਟੋਲ ਪਲਾਜ਼ਾ ਪੂਰਾ ਲੈਂਦੇ ਆ। ਤੇ ਅਸੀਂ ਇਹਦਾ ਪੂਰਾ ਡਟ ਕੇ ਜਿਹੜਾ ਵਿਰੋਧ ਕਰਾਂਗੇ ਤੇ ਇਹਨੂੰ ਪੱਕੇ ਪੂਰਨ ਤੌਰ ਤੇ ਬੰਦ ਹੋਵੇਗਾ ਤੇ ਅਸੀਂ ਸਮਰਥਨ ਕਰਾਂਗੇ।